ਅਕਾਲ ਜੀ, Royal Collection and Boutique Rajpura ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਜਿੱਦਾਂ ਤੁਹਾਨੂੰ ਮੇਰੀ ਵੀਡੀਓ ਦੀ ਵੇਟ ਰਹਿੰਦੀ ਹੈ, ਇਦਾਂ ਹੀ ਮੈਨੂੰ ਵੀ ਇਦਾਂ ਹੁੰਦਾ ਕਿ ਮੈਂ ਤੁਹਾਨੂੰ ਕੁਛ ਨਾ ਕੁਛ ਨਵਾਂ ਹਰ ਰੋਜ਼ ਨਵਾਂ ਦਵਾਂ। ਹੁਣ ਤਾਂ ਵੈਸੇ ਹੀ ਤਿਉਹਾਰ, ਦਿਨ ਤਿਉਹਾਰ ਇੱਦਾਂ, ਸੌਰੀ, ਦਿਨ ਹੀ ਤਿਉਹਾਰਾਂ ਵਾਲੇ ਚੱਲਦੇ ਆ, ਜਿਹਦੇ ਵਿੱਚ ਆਪਾਂ ਨੇ ਡੇਲੀ ਨਵਾਂ ਸੂਟ, ਮਤਲਬ ਕਿ ਆਪਾਂ ਦੀਵਾਲੀ ਆਉਣੀ ਆ, ਕਰਵਾ ਚੌਥ ਆਉਣਾ, ਕੁਛ ਨਵੇਂ ਨਵੇਂ ਸੂਟ ਪਾਈਏ। ਇੱਦਾਂ ਦੀ ਕਲੈਕਸ਼ਨ ਲੈ ਕੇ ਆਈ ਹਾਂ। ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਇੱਕ ਦੇ ਬਜਟ ਵਾਲਾ ਸੂਟ ਹੋਵੇ। ਮੇਨ ਇਹ ਵੀ ਪਰਪਸ ਹੁੰਦਾ ਸਾਡਾ ਕਿ ਅਸੀਂ ਆਨਲਾਈਨ ਦੇਣਾ ਤੁਹਾਨੂੰ ਸੂਟ, ਤੇ ਸਾਨੂੰ ਇਹ ਹੁੰਦਾ ਕਿ ਸਾਡਾ ਸਟੱਫ ਨਾ ਖਰਾਬ ਹੋਵੇ, ਤੁਹਾਡੇ ਪਾਸ ਜਾਵੇ, ਤੁਸੀਂ ਸਾਨੂੰ ਕੰਪਲੇਨ ਕਰੋ। ਇਸ ਗੱਲ ਵੱਲ ਸਾਡਾ ਜ਼ਿਆਦਾ ਧਿਆਨ ਹੁੰਦਾ। ਬੇਸ਼ੱਕ ਤੁਹਾਨੂੰ ਮਹਿੰਗਾ ਲੱਗਦਾ ਹੋਏਗਾ ਸੂਟ 200-400 ਰੁਪਇਆ ਜਾਂ ਕੁਛ ਵੀ, ਬਟ ਤੁਹਾਨੂੰ ਜਿਹੜਾ ਸਟੱਫ ਪਹੁੰਚੇਗਾ, ਤੁਹਾਨੂੰ ਇਹ ਨਹੀਂ ਫੀਲ ਹੋਏਗਾ ਜਦੋਂ ਤੁਹਾਡੇ ਪਾਸ ਸੂਟ ਜਾਏਗਾ ਕਿ ਸਾਡਾ ਪੈਸਾ ਵੇਸਟ ਹੋ ਗਿਆ। ਇਹ ਮੇਰੀ ਕੋਸ਼ਿਸ਼ ਹੁੰਦੀ ਆ ਜੀ, ਤੇ ਬਾਕੀ ਹਰ ਇੱਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ। ਜਿਹੜੇ ਅੱਜ ਅਸੀਂ ਸੂਟ ਲੈ ਕੇ ਆਏ ਹਾਂ, ਇਹਨਾਂ ਨੂੰ ਤੁਸੀਂ ਕਰਵਾ ਚੌਥ 'ਤੇ ਵੀ ਪਾ ਸਕਦੇ ਹੋ, ਤੇ ਵੈਸੇ ਵੀ ਹੁਣ ਜਿੱਦਾਂ ਅੱਗੇ ਵੈਡਿੰਗ ਸੀਜ਼ਨ ਆ ਰਹੇ ਨੇ ਜੀ, ਤਾਂ ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਇਹ ਐਡਜਸਟ ਹੋ ਹੀ ਜਾਂਦੇ ਨੇ ਸੂਟ, ਕਿਉਂਕਿ ਬਹੁਤ ਸਾਰੇ ਸੂਟ ਚਾਹੀਦੇ ਹੁੰਦੇ ਆ, ਹਰੇਕ ਰੇਂਜ ਦਾ ਸੂਟ ਚਾਹੀਦਾ ਹੁੰਦਾ ਹੈ। ਅੱਜ ਲਈ ਵੀਡੀਓ ਦੀ ਬੁਕਿੰਗ ਕਰਨ ਵਾਸਤੇ ਨੰਬਰ ਹੈਗਾ 8283828381 ਨੰਬਰ ਹੈ ਜੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਮੇਰੇ ਇਸ ਨੰਬਰ 'ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਰਹੇਗੀ ਆਪਣੀ ਫਰਸਟ ਕਲੈਕਸ਼ਨ। ਸਟੱਫ ਰਹੇਗਾ ਜੀ ਸਿਲਕ ਦਾ, ਠੀਕ ਆ। ਨਵੀਂ ਜਿਹੀ ਕਲੈਕਸ਼ਨ ਲੈ ਕੇ ਆਏ ਆ ਬਰੋਕੇਟ ਦੇ ਉੱਪਰ। ਬਰੋਕੇਟ ਅਸੀਂ ਤੁਹਾਨੂੰ ਬਹੁਤ ਦਿਖਾਉਂਦੇ ਆ, ਪਰ ਇੱਦਾਂ ਹੁੰਦਾ ਕਿ ਬਰੋਕੇਟ ਵੀ ਨਵੇਂ ਨਵੇਂ ਡਿਜ਼ਾਈਨ ਦੇ ਨਾਲ ਦਿਖਾਈਏ। ਬ੍ਰਾਂਡਡ ਪੀਸ ਰਹਿਣਗੇ ਜੀ। ਇਹ ਹੈਗੇ ਆ ਸਿਲਕ ਦੀ ਸ਼ਰਟ, ਉਹ ਸੌਰੀ, ਇਹ ਫਰੰਟ ਤੇ ਸਾਰੇ ਤੇ ਇਦਾਂ ਹੀ ਡਿਜ਼ਾਈਨ ਰਹੇਗਾ, ਠੀਕ ਹੈ ਜੀ। ਫਰੰਟ ਡਿਜ਼ਾਈਨ ਹੈ ਸਾਰਾ, ਤੇ ਜਿਹੜੀ ਸਿਲਕ ਹੈ ਜੀ, ਇਹ ਔਰਗੈਂਜ਼ਾ ਸਿਲਕ ਆ, ਬਿਲਕੁਲ ਨਵਾਂ ਸਟੱਫ ਹੈ, ਔਰਗੈਂਜ਼ਾ ਸਿਲਕ ਆ। ਬਾਜੂ ਅਲੱਗ ਤੋਂ ਦਿੱਤੀਆਂ ਵੀ ਹੈ, ਇਹ ਬਾਜੂ ਦੇ ਉੱਪਰ ਡਿਜ਼ਾਈਨ ਆ ਜਾਏਗਾ, ਇਹ ਪਿਛਲੇ ਪੱਲੇ ਦਾ ਬਾਰਡਰ ਆ ਜਾਏਗਾ, ਠੀਕ ਹੈ ਜੀ। ਇਹਦੇ ਨਾਲ ਰਹੇਗੀ ਜੀ ਹਲਕੀ ਜਿਹੀ ਸ਼ਾਈਨ ਵਾਲੀ ਸਲਵਾਰ, ਠੀਕ ਹੈ, 2.5 ਮੀਟਰ ਦੀ। ਤੇ ਇਹ ਰਹੇਗਾ ਜੀ ਦੁਪੱਟਾ, ਸੇਮ ਬੇਸ ਦੇ ਉੱਪਰ, ਔਰਗੈਂਜ਼ਾ ਸਿਲਕ ਦੇ ਉੱਪਰ ਹੀ ਦੁਪੱਟਾ ਰਹੇਗਾ, ਵਿੱਚ ਇਹ ਬਹੁਤ ਸੋਹਣਾ ਜਿਹਾ ਵਰਕ ਹੈ, ਠੀਕ ਹੈ, ਤੇ ਸਾਈਡਾਂ ਤੇ ਬਾਰਡਰ ਆ। 2800 ਸੂਟ ਦਾ ਪ੍ਰਾਈਸ ਰਹੇਗਾ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕੁਝ ਇਦਾਂ ਦੀ ਲੁੱਕ ਬਣੇਗੀ ਸੂਟ ਬਣਨ ਤੋਂ ਬਾਅਦ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇ ਦਿੰਦੇ ਹਾਂ ਸੇਮ ਡਿਜ਼ਾਈਨ ਦੇ ਵਿੱਚ। ਇਹ ਸੈਕਿੰਡ ਕਲਰ ਆ, ਕਲਰ ਬਹੁਤ ਸੋਹਣਾ ਹੈ, ਕੋਈ ਵੀ ਏਜ ਬਣਾ ਸਕਦੀ ਹੈ ਇਹਨਾਂ ਸੂਟਾਂ ਨੂੰ, ਠੀਕ ਹੈ ਜੀ। ਕਲਰ ਸਾਰੇ ਬਹੁਤ ਸੋਹਣੇ ਆ।
ਅਗਰ ਕੋਈ ਥੀਮ ਰੱਖੀ ਹੋਈ ਹੈ ਤਾਂ ਤੁਸੀਂ ਤਾਂ ਵੀ ਇਹਨਾਂ ਚੋਂ ਕਿਤੇ ਨਾ ਕਿਤੇ ਕਲੈਕਸ਼ਨ ਕਰ ਸਕਦੇ ਹੋ। ਤੇ ਪ੍ਰਾਈਸ ਰਹੇਗਾ ਜੀ 2800, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇੱਕ ਡਿਜ਼ਾਈਨ ਹੋਰ ਦਿਖਾਉਂਦੇ ਆ। ਸਟੱਫ ਸੇਮ ਰਹੇਗਾ ਤੇ ਬਸ ਫਰਕ ਰਹੇਗਾ ਜੀ ਸਿਰਫ ਡਿਜ਼ਾਈਨਿੰਗ ਦਾ। ਇਹ ਸੈਕਿੰਡ ਡਿਜ਼ਾਈਨ ਆ, ਨੈਕ ਦੇ ਉੱਪਰ ਬਹੁਤ ਪਿਆਰਾ ਪੈਟਰਨ ਆ। ਠੀਕ ਹੈ ਜੀ। 3-3 ਮੀਟਰ ਦੀਆਂ ਸ਼ਰਟਾਂ ਹੋਣਗੀਆਂ, ਬਾਜੂ ਅਲੱਗ ਤੋਂ ਬਣੀਆਂ ਹੋਈਆਂ ਨੇ। ਤੇ ਇਹ ਹੈਗਾ ਇਹਦਾ ਫੋਰ ਸਾਈਡ ਤੇ ਸੈਂਟਰ ਪੈਨਲ ਦੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ ਐਦਾਂ। ਠੀਕ ਹੈ ਜੀ। ਇਹਦੇ ਵਿੱਚ ਕਲਰ ਦੇਖ ਲਓ, ਇਹ ਕਲਰ ਹੈ ਬਹੁਤ ਸੋਹਣਾ ਜਿਹਾ। ਠੀਕ ਹੈ। ਨੈਕਸਟ ਸੂਟ ਹੋ ਗਿਆ ਜੀ, ਇਹ ਵੀ ਬਹੁਤ ਪਿਆਰਾ ਜਿਹਾ ਆ ਗਿਆ। ਤੇ ਇੱਕ ਸੂਟ ਤੁਹਾਨੂੰ ਇਹ ਤਾਂਬਾ ਜਿਹਾ ਸ਼ੇਡ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਜਿਹੜਾ ਇਹ ਵਾਲਾ ਕਲਰ ਆ। ਇਹ ਹੈਵੀ ਸੂਟਾਂ 'ਚ ਵੀ ਚੱਲਦਾ, ਕਾਫੀ ਜ਼ਿਆਦਾ ਟ੍ਰੈਂਡਿੰਗ ਕਲਰ ਆ। ਮਹਿੰਦੀ ਸ਼ੇਡ ਮਿਲ ਜੇਗਾ ਜੀ। ਠੀਕ ਹੈ ਜੀ। ਜਿਹੜਾ ਮਰਜ਼ੀ ਕਲਰ ਪਾ ਲਓ, ਉਹੀ ਕਲਰ ਬਹੁਤ ਸੋਹਣਾ ਹੈ। ਤੇ ਪ੍ਰਾਈਸ ਹੈਗਾ 2800। ਕੋਈ ਵੀ ਸੂਟ ਤੁਸੀਂ ਲੈਣਾ ਇਹਨਾਂ ਦੇ ਵਿੱਚੋਂ, ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਪਿਕ ਸੈਂਡ ਕਰ ਦਿਓ, ਅਸੀਂ ਤੁਹਾਨੂੰ ਮੈਸੇਜ ਦਾ ਰਿਪਲਾਈ ਦੇਵਾਂਗੇ ਜੀ। ਅਗਰ ਸਾਡੇ ਪਾਸ ਅਵੇਲੇਬਲ ਦਾ ਮੈਸੇਜ ਆ ਗਿਆ ਤਾਂ ਤੁਸੀਂ ਪੇਮੈਂਟ ਕਰਵਾ ਦਿਓ, ਆਪਣਾ ਐਡਰੈਸ ਸੈਂਡ ਕਰ ਦਿਓ, ਅਸੀਂ ਤੁਹਾਨੂੰ ਸੂਟ ਕੋਰੀਅਰ ਜਾਂ ਪਾਰਸਲ ਕਰਵਾ ਦਾਂਗੇ। ਨੈਕਸਟ ਹੈਗਾ ਜੀ ਬਹੁਤ ਪਿਆਰਾ ਜਿਹਾ ਕਲਰ ਹੀ ਬਹੁਤ ਸੋਹਣਾ ਮਹਿੰਦੀ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ, ਲਾਈਨਾਂ ਵਾਲੀ ਡਿਜ਼ਾਈਨਿੰਗ ਆ। ਫਰੰਟ ਦੇ ਉੱਪਰ ਸਿਰਫ ਇਹ ਡਿਜ਼ਾਈਨ ਰਹੇਗਾ ਕਿਉਂਕਿ ਸਟੱਫ ਬਹੁਤ ਫਾਈਨ ਆ ਸ਼ਰਟ ਦਾ। ਠੀਕ ਹੈ ਜੀ। ਇਹ ਬਾਜੂ ਦੇ ਵਿੱਚ ਇੱਦਾਂ ਸਾਰੀ ਚ ਬੀਟੀ ਸਟਾਈਲ ਦੇ ਨਾਲ ਬਣਿਆ ਹੋਇਆ ਹੋਏਗਾ। ਦੇਖੋ ਜੀ, ਦੁਪੱਟਾ ਹੀ ਬਹੁਤ ਸੋਹਣੇ ਆ। ਮਤਲਬ ਇਹ ਦੁਪੱਟੇ ਨਾ ਇਹ ਨਹੀਂ ਹੈਗਾ ਵੀ ਜੇ ਸ਼ਰਟ ਨਾਲ ਦਾ ਸਟੱਫ ਆ ਤਾਂ ਮਤਲਬ ਖੜੇ ਖੜੇ ਜਿਹੇ ਰਹਿਣਗੇ। ਬਹੁਤ ਸੋਹਣਾ ਜਿਹਾ ਸਟੱਫ ਆ, ਜਿੱਥੇ ਖੜਾਓਗੇ ਦੁਪੱਟਾ ਉਵੇਂ ਹੀ ਖੜ ਜਾਏਗਾ, ਨਾਲ ਲੱਗਵਾਂ ਜਿਹਾ ਸਟੱਫ ਹੈ ਦੇਖੋ ਬਿਲਕੁਲ। ਠੀਕ ਹੈ ਜੀ। ਤੇ ਇਹਦੇ ਨਾਲ ਨੈਕਸਟ ਕਲਰ ਹੈਗਾ ਇਹ ਗ੍ਰੇ, ਗ੍ਰੇ ਕਲਰ ਆ। 2800 ਪ੍ਰਾਈਸ ਆ। ਜਿਹੜਾ ਸਲਵਾਰਾਂ ਦਾ ਸਟੱਫ ਹੈ ਉਹ ਜਿੱਦਾਂ ਇੱਕ ਕਾਟਨ ਉਹਦੇ ਵਿੱਚ ਹੁੰਦੀ ਆ ਡਸ਼ੀਨ, ਉਹ ਵਾਲਾ ਸਟੱਫ ਰਹੇਗਾ। ਸਟੱਫ ਬਹੁਤ ਸੋਹਣਾ ਜੀ।
ਸੂਟ ਤੁਸੀਂ ਦੋਨਾਂ ਮੌਸਮਾਂ 'ਚ ਵੀਅਰ ਕਰ ਸਕਦੇ ਹੋ। ਡਿਜ਼ਾਈਨਿੰਗ ਦੇਖਿਓ ਸੂਟ ਦੇ। ਜਿਹੜਾ ਇਹ ਵਾਲਾ ਡਿਜ਼ਾਈਨ ਆ ਨਾ, ਮੈਂ ਤੁਹਾਨੂੰ ਮੋਡਾਲ ਦੇ ਉੱਪਰ ਦਿਖਾਨੀ ਹੁੰਨੀ ਇੱਦਾਂ ਦਾ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਆ। ਇੱਥੇ ਆਪਣਾ ਨੈਕ ਬਣ ਜਾਏਗਾ, ਚਾਹੇ ਇਹਦੇ ਸੈਂਟਰ 'ਚ ਬਣਾ ਲਓ ਜਾਂ ਫਿਰ ਇੱਦਾਂ ਸਾਈਡ ਬੇਲ ਕਰ ਲਓ, ਉਹ ਤੁਹਾਡੇ ਤੇ ਡਿਪੈਂਡ ਆ। ਵੈਸੇ ਇੱਦਾਂ ਸਾਈਡ ਬੇਲ ਜ਼ਿਆਦਾ ਸੋਹਣੀ ਲੱਗੇਗੀ। ਆਪਾਂ ਬਾਕੀ ਫੋਟੋ 'ਚ ਦੇਖ ਲੈਂਦੇ ਹਾਂ ਕੀ ਬਣਿਆ ਹੋਇਆ। ਬਾਜੂ ਵੀ ਅਲੱਗ ਤੋਂ ਆ, ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਬਾਰਡਰ ਮਿਲ ਜਾਏਗਾ। ਠੀਕ ਹੈ ਜੀ, ਇਹ ਸਲਵਾਰ ਆ। ਇਹ ਨਾ ਬੁਣਤੀ ਵਾਲੇ ਸੂਟ ਹੁੰਦੇ ਆ, ਮਤਲਬ ਇਹਨਾਂ ਤੇ ਕੋਈ ਡਿਜ਼ਾਈਨ ਨਹੀਂ, ਕੋਈ ਪ੍ਰਿੰਟ ਪੇਂਟ ਨਹੀਂ, ਕੋਈ ਵਰਕ ਨਹੀਂ। ਇਹ ਪਹਿਲਾਂ ਹੀ ਬੁਣਤੀ ਦੇ ਵਿੱਚ ਇਹ ਸੂਟ ਇੱਦਾਂ ਬੁਣੇ ਜਾਂਦੇ ਆ। ਬਹੁਤ ਸੋਹਣੇ ਸੂਟ ਨੇ, ਸਟੱਫ ਵੀ ਬਹੁਤ ਪਿਆਰਾ। ਤੇ ਇਹਦੀ ਪਿਕ ਦੇਖਦੇ ਹਾਂ ਅਗਰ ਆਪਣੇ ਪਾਸ ਹੋਈ ਤਾਂ। ਇਹਦੀ ਫੋਟੋ ਨਹੀਂ ਹੋਏਗੀ, ਇਹਦੇ ਕਲਰ ਆਪਸ਼ਨ ਉਹ ਦਿਖਾ ਦਿੰਦੇ ਪਹਿਲਾਂ। ਇਹ ਸੈਕਿੰਡ ਕਲਰ ਆ। ਇਹ ਦੇਖੋ, ਇਹਨਾਂ ਨੇ ਨੈਕ ਨਾ ਜਿਹੜਾ ਬਣਾਇਆ ਹੋਇਆ ਫਲਾਰ ਸਾਈਡ ਤੋਂ ਸ਼ੁਰੂ ਕੀਤਾ ਹੋਇਆ, ਤਾਂ ਕਰਕੇ ਸਾਈਡ ਤੋਂ ਆਂਦਾ ਆਂਦਾ ਉਹ ਸੈਂਟਰ ਤੱਕ ਪਹੁੰਚ ਜਾਂਦਾ ਹੈ। ਠੀਕ ਹੈ ਜੀ, ਬਾਕੀ ਤੁਹਾਡੀ ਚੁਆਇਸ ਆ ਤੁਸੀਂ ਕਿੱਦਾਂ ਸ਼ੁਰੂ ਕਰਨਾ ਇਹਨੂੰ ਡਿਜ਼ਾਈਨਿੰਗ ਨੂੰ, ਕਿਉਂਕਿ ਥੋੜ੍ਹੀ ਬਹੁਤੀ ਇੱਧਰ ਉੱਧਰ ਐਡਜਸਟ ਹੋ ਜਾਏਗੀ। ਇਹਨੂੰ ਤੁਸੀਂ ਬਿਲਕੁਲ ਵੀ ਸਾਈਡ ਤੇ ਲੈ ਕੇ ਆ ਸਕਦੇ ਹੋ। ਨੀਚੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਕਲਰ ਵੀ ਪਿਆਰੇ ਆ ਸਾਰੇ, ਚਾਰ ਕਲਰ ਨੇ, ਨਵੇਂ ਨਵੇਂ ਜਿਹੇ ਸ਼ੇਡ ਨੇ, ਬਿਲਕੁਲ ਨਵੇਂ ਨਵੇਂ ਜਿਹੇ ਸ਼ੇਡ ਨੇ। ਤੇ ਪ੍ਰਾਈਸ ਆ 2800 ਅੱਜ ਦੀ ਸਾਰੀ ਵੀਡੀਓ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਹੋਣਗੇ ਜੀ। ਨੈਕਸਟ ਦੇਖੋ ਜੀ, ਇਹਦੇ ਕਲਰ ਤਾਂ ਤੁਹਾਨੂੰ ਹੋਰ ਵੀ ਅਲੱਗ-ਅਲੱਗ ਜਿਹੇ ਮਿਲਣਗੇ। ਸੂਟ ਬਹੁਤ ਪਿਆਰਾ ਜੀ, ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ। ਠੀਕ ਹੈ ਜੀ, ਦੇਖੋ ਸੂਟ ਬਹੁਤ ਪਿਆਰਾ ਪੀਸ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੀ, ਤੁਸੀਂ ਖੁਦ ਦੇਖ ਸਕਦੇ ਹੋ। ਉੱਪਰੋਂ ਵਿਰਲਾ ਵਿਰਲਾ ਜਿਹਾ ਜਿਹੜੀ ਬੁਣਤੀ ਹੋਈ ਵੀ ਆ, ਵਿਰਲੀ ਵਿਰਲੀ ਜਿਹੀ, ਨੀਚੇ ਜਾ ਕੇ ਕਾਫੀ ਸੰਘਣੀ ਹੋ ਜਾਂਦੀ ਆ। ਡਿਜ਼ਾਈਨਿੰਗ ਬਹੁਤ ਸੋਹਣੀ ਆ। ਚਾਹੇ ਤੁਸੀਂ ਗਰਲਿਸ਼ ਲੁੱਕ ਕਹਿ ਲਓ, ਚਾਹੇ ਤੁਸੀਂ ਇਹਨਾਂ ਨੂੰ ਰਾਇਲ ਜਿਹੀ ਲੁੱਕ ਦੇ ਸੂਟ ਕਹਿ ਲਓ, ਮਤਲਬ ਇਹ ਤਿਉਹਾਰਾਂ 'ਤੇ ਇੱਦਾਂ ਦੇ ਸੂਟ ਪਾਏ ਵੇ ਸੋਹਣੇ ਲੱਗਦੇ, ਇੱਕ ਬਜਟ ਵਿੱਚ ਵੀ ਹੈ। 2800 ਦਾ ਸੂਟ ਹੈ ਜੀ। ਕਲਰ ਦੇਖ ਲਓ, ਬਿਲਕੁਲ ਨਵੇਂ ਸ਼ੇਡ। ਇਹ ਕਲਰ ਦੇਖੋ ਕਿੰਨਾ ਪਿਆਰਾ ਆਇਆ, ਬ੍ਰਾਈਟ ਚਾਰਟ, ਕਲਰ ਹੀ ਬਹੁਤ ਸੋਹਣਾ, ਨਾ ਮੈਰੂਨ ਆ ਨਾ ਰੈੱਡ ਆ, ਦੇਖੋ ਕਿੰਨਾ ਸੋਹਣਾ ਸ਼ੇਡ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਨੈਕਸਟ ਚੱਲਦੇ ਹਾਂ ਜੀ ਆਪਾਂ ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਹਾਂ।
ਦੇਖੋ ਜੀ ਸੂਟ, ਸੈਂਟਰ ਪੈਨਲ ਦੇ ਨਾਲ ਡਿਜ਼ਾਈਨ ਆ। 2800 ਪ੍ਰਾਈਸ ਆ ਜੀ। ਬਾਜੂ ਅਲੱਗ ਤੋਂ ਦਿੱਤੀਆਂ ਵੀ, ਜਿੰਨਾ ਮਰਜ਼ੀ ਤੁਹਾਡਾ ਘੇਰਾ ਏ, ਈਜ਼ੀਲੀ ਤੁਹਾਡਾ ਸੂਟ ਬਣੇਗਾ। ਬਾਜੂ ਤੇ ਅਲੱਗ ਤੋਂ ਪੈਟਰਨ ਦਿੱਤਾ ਹੋਇਆ, ਪਿਛਲੇ ਘੇਰੇ ਤੇ ਅਲੱਗ ਤੇ ਹੀ ਆ। ਇਹ ਸਾਰੇ ਸੂਟਾਂ ਦੇ ਇਦਾਂ ਹੀ ਆ ਜੀ। ਇਹ ਸੈਂਟਰ ਪੈਨਲ ਦੇ ਨਾਲ ਆ, ਸਾਈਡਾਂ ਤੇ ਵੀ ਜਿਹੜਾ ਇਹ ਡਿਜ਼ਾਈਨ ਹੈ ਵੀ ਬੁਣਤੀ ਦੇ ਵਿੱਚ ਹੀ ਆ। ਠੀਕ ਹੈ ਜੀ, ਦੁਪੱਟਾ ਵੀ ਬਹੁਤ ਪਿਆਰਾ। ਇਹ ਹੈਗਾ ਇਹਦਾ ਸਾਰੇ ਬੂਟੀ ਵਾਲੇ ਦੁਪੱਟੇ ਤੇ ਇਹਦੇ ਵਿੱਚ ਇਹ ਕਲਰ ਮਹਿੰਦੀ ਆ, ਗ੍ਰੀਨ ਆ ਤੇ ਇਹ ਬਹੁਤ ਸੋਹਣਾ ਨਾ ਵਾਈਨ ਸ਼ੇਡ ਆ, ਨਾ ਇਹ ਹੈਗਾ ਜੀ ਮਰਜੈਂਟਾ, ਬਹੁਤ ਸੋਹਣਾ ਜਿਹਾ ਕਲਰ ਆ ਤੇ ਪ੍ਰਾਈਸ ਹੈਗਾ 2800। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਸੂਟ ਕਿੱਦਾਂ ਲੱਗੇ ਤੇ ਇਹ ਵੀ ਜ਼ਰੂਰ ਦੱਸ ਦਿਓ ਤੁਹਾਡੀ ਕੀ ਡਿਮਾਂਡ ਹੈ, ਕੀ ਲੈ ਕੇ ਆਈਏ ਤੇ ਕਿਸ ਰੇਂਜ ਤੱਕ ਲੈ ਕੇ ਆਈਏ, ਕਿਉਂਕਿ ਹਰ ਇੱਕ ਦਾ ਬਜਟ ਹੁੰਦਾ ਆਪਣਾ। ਮੈਨੂੰ ਜ਼ਰੂਰ ਦੱਸ ਦਿਓ ਜੀ। ਤੇ ਹੁਣ ਜਿਹੜੀ ਅਸੀਂ ਤੁਹਾਡੇ ਵਾਸਤੇ ਨੈਕਸਟ ਕਲੈਕਸ਼ਨ ਲੈ ਕੇ ਆ ਰਹੇ ਹਾਂ, ਹੈਂਡ ਵਰਕ ਦੇ ਸੂਟ ਹੋਣਗੇ ਜੀ। ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰਵਾਏ ਨੇ, ਜਿਹੜੇ ਤੁਸੀਂ ਵਿਆਹਾਂ ਸ਼ਾਦੀਆਂ ਤੇ ਬਹੁਤ ਘੱਟ ਪ੍ਰਾਈਸ 'ਚ ਬਹੁਤ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.